ਲੈ ਵੀ ਸੰਗਤ ਨੇ ਆਪਦੇ ਵਾਲੇ ਲੰਗਰ ਕੱਢ ਕੇ ਗਰਮ ਕਰਨਾ ਸ਼ੁਰੂ ਕਰਤਾ ਹੈ।
ਹਾਂਜੀ ਬਾਬਾ ਜੀ ਹਾਂਜੀ।
ਬਹੁਤ ਐ ਵਰਤਾਈ ਹੋ ਜਾਣੀ ਹੈ ਬਸ ਕਰ ਬਾਬੇ।
ਲਿਆ ਕਰ ਬਹੁਤ ਮੈਂ ਬਹੁਤ ਆ।
ਬਾ ਕੋਈ ਨਹੀਂ ਬਾਕੀ ਇਹਨਾਂ ਦੇ ਕੰਮ ਆਜੂ।
ਏਦਾਂ ਕਰੋ ਇਧਰ ਜਿਹੜੇ ਆਪਣੇ ਕੋਲ ਪਈ ਹੈ ਨਾ ਕੜੀ ਪਈ ਆ ਕੜੀ ਦੇ ਦਿਓ ਚਕਾ ਦਿਓ ਪਰ ਇਹ ਆਪਣੇ ਤਾਂ ਖਰਾਬ ਹੀ ਉਹਨਾਂ ਨੂੰ ਮੰਨ ਜਾ ਫਰਕ ਪੈਣਾ ਆ ਜਾਓ ਬਾਬਾ ਜੀ। ਕਿੱਥੇ ਰੱਖੀ ਹੈ?
ਲੈ ਵੀ ਖਾਲਸਾ ਜੀ ਆਪ ਹੀ ਹੋਏ ਨੇ ਮੂਹਰੇ।
लो इधर इधर।
ਇੱਧਰ ਰੱਖੋ ਤੰਦੂਰ ਤੇ।
ਅਕਾਲ। ਧੰਨਵਾਦ ਵੀਰੇ ਬਹੁਤ ਬਹੁਤ।
बहुत जल्दी कर लो कर लो करो।
ਲੈ ਵੀ ਸੇਵਾਦਾਰ ਪ੍ਰਸ਼ਾਦੇ ਵੀ ਕੱਢ ਲਏ ਆਪਣੇ ਟਰੱਕ ਦੇ ਵਿੱਚੋਂ ਤੇ ਸਿੰਘ ਸਾਹਿਬ ਆਪ ਹੀ ਮੂਹਰੇ ਹੋਏ ਨੇ ਹੈ। ਤੰਦੂਰ ਚਲਾਓਗੇ?
ਹਾਂਜੀ ਹਾਂਜੀ ਬਾਬਾ ਜੀ।
हाँ जी इधर
ਛਕਾਓ ਫਿਰ ਸਾਰੀਆਂ ਸੰਗਤਾਂ ਨੂੰ ਗਰਮਾ ਗਰਮ ਪ੍ਰਸ਼ਾਦੇ।
ਅਕਾਲ। ਚੜ੍ਹਦੀ ਕਲਾ ਚੜ੍ਹਦੀ ਕਲਾ ਪ੍ਰਸ਼ਾਦੇ ਪਾਣੀ ਛਕੋ ਫਿਰ।
ਆਓ ਖਾਲਸਾ ਜੀ। ਆਨੰਦ ਜਾ ਗੱਡੀ।
ਹਾਂਜੀ ਹਾਂਜੀ। ਹਾਂ ਕਰਦੇ ਆ ਕਰਦੇ ਆ ਪ੍ਰਸ਼ਾਦੇ ਗੱਫੇ ਗਰਮ ਕਰੋ।
ਲੈ ਵੀ ਸੰਗਤਾਂ ਟੇਬਲ ਤੇ ਤਿਆਰ ਬਰ ਤਿਆਰ ਬੈਠੀਆਂ ਨੇ ਤੇ ਪ੍ਰਸ਼ਾਦੇ ਗਰਮ ਹੋ ਰਹੇ ਨੇ ਤੇ ਸਬਜ਼ੀ ਗਰਮ ਹੋ ਗਈ?
ਹੋਰੀ ਬਾਬਾ ਜੀ ਹੋਰੀ।
ਲਓ ਜੀ, ਲਾ ਤੇ ਤੰਦੂਰ। ਆਜੋ ਵੀ ਆਜੋ ਸੰਗਤਾਂ, ਆਹ ਦਿਖਾਓ।
लो फंसते यार।
ਲੈ ਵੀ ਸੰਗਤਾਂ ਨੂੰ ਗਰਮਾ ਗਰਮ ਪ੍ਰਸ਼ਾਦੇ ਛਕਾ ਰਹੇ ਅੰਦਰ ਖਾਲਸਾ ਜੀ ਸਰਵਿਸ ਕਰ ਰਹੇ ਨੇ।
ਲਿਆ ਵੀ।
ਆਨੰਦ ਆ ਬਈ।
ਜਮਾ ਜੀ ਚੜ੍ਹਦੀ ਕਲਾ ਜੀ।
ਓਏ ਕਾਲ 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 ਹੈ।
ਹਾਂ ਕਾਲ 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 ਹੈ।
ਲਓ ਜੀ, ਸੰਗਤਾਂ ਫੌਜੀ ਢਾਬੇ ਤੇ ਰੁਕੀਆਂ ਨੇ, ਬਰੇਲੀ ਦੇ ਵਿੱਚ ਪੈਂਦਾ ਵਾ। ਤੇ ਆਪਾਂ ਆਪਣਾ ਹੀ ਪ੍ਰਸ਼ਾਦਾ ਲੈ ਕੇ ਆਏ ਸੀ ਤੇ ਆ ਫੌਜੀ ਸਾਹਿਬ ਨੇ ਢਾਬੇ ਦੇ ਮਾਲਕ, ਇਹਨਾਂ ਨੇ ਆਪਾਂ ਨੂੰ ਪ੍ਰਸ਼ਾਦਾ ਗਰਮ ਕਰਕੇ ਆਪਣਾ ਹੀ ਪ੍ਰਸ਼ਾਦਾ ਵਰਤਾਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਕਿਵੇਂ ਆ ਜੀ, ਆਨੰਦ ਆ ਸਾਰਿਆਂ ਨੂੰ?
ਨਾ ਨਹੀਂ ਨਾ।
ਹਾਂਜੀ ਬਾਈ ਵੀਰੇ।
ਹਾਂਜੀ ਬਹੁਤ ਵਧੀਆ ਜੀ ਆਨੰਦ ਆ ਗਿਆ ਜੀ।
ਹਾਂਜੀ।
ਚੜ੍ਹਦੀ ਕਲਾ ਬਾਬਾ ਜੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਵਾਹਿਗੁਰੂ।
आराम से खाओ।
ਤੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਬਈ ਕਿਰਪਾ ਹੋ ਗਈ ਤੁਹਾਡੇ ਬਾਬਾ ਜੀ ਦੀ।
लौट के आना वीर जी। वापसी में।
ਹਾਂਜੀ ਬਿਲਕੁਲ ਆਏਂਗੇ ਜੀ, ਜਾਤੇ ਹੋਏ।
ਆਵੇਂਗੇ ਜ਼ਰੂਰ ਆਵਾਂਗੇ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
नहीं कोई कोई धन्यवाद नहीं। आपकी बहुत बहुत मेहरबानी। कम से कम दर्शन तो हो गए। मैं भी सोलह साल पंजाब में रह के आया उधर।
ਅੱਛਾ ਜੀ,
पूरा पंजाब घूमा है।
ਠੀਕ ਹੈ ਜੀ,
ये काम नहीं करते। नहीं ये काम नहीं करते।
ਨਹੀਂ ਗੁਪਤ ਹੀ ਚਾਹੀਦਾ ਉਹ ਗੁਪਤ ਸੇਵਾ ਹੀ ਕਰਨੀ ਸੀ ਕੋਈ ਗੱਲ ਨਹੀਂ।
नहीं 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 ये हमारी तरफ से अलग दे दो। नहीं नहीं वीर जी।
ਨੰਬਰ ਲੈ ਲੈ। ਕੋਈ ਨਹੀਂ, ਬਸ ਇੰਨਾ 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 ਫੜੋ ਤੁਸੀਂ ਬਸ।
नहीं ये नहीं नहीं मेरी बात सुनो।
ਕੋਈ ਨਹੀਂ ਨਹੀਂ ਨਹੀਂ, ਇਹ ਇਹ ਬਸ
नहीं ये चीज नहीं।
ਇਹ ਪ-
ਇਹ ਉਹਦੀ
ਸ਼ਰਧਾ ਨਾਲ ਹੀ ਹੈ,
ਬਾਬਾ ਜੀ ਗੱਲ ਸੁਣ ਮੇਰੀ ਗੱਲ
ਉਹ ਮਾਂ ਨਹੀਂ ਦਿੱਤਾ ਇਹ ਥੋੜਾ ਮਾਣ ਹੀ
ਸ਼ਰਧਾ ਨਾਲ ਹੀ ਹੈ।
ਸੁਣ ਇਹ ਗੱਲੇ 'ਚ ਪਾ ਲਿਓ
पुण्य कर देना हमारी तरफ
ਉਹਦਾ ਮਾਣ ਹੀ ਰੱਖਿਆ
ਗੱਲੇ 'ਚ ਪਾ ਲਿਓ ਦੇ ਦੇਣਾ ਨਹੀਂ ਕਿਸੇ ਨੂੰ।
सुनो एक मिनट एक मिनट वीर जी हमारी तरफ से दान में डाल देना।
ਹਾਂ। नहीं नहीं।
नहीं उधर दान में डाल देना।
अच्छा लंगर में डालना।
ਚਲੋ ਠੀਕ,
हाँ लंगर में डाल देना।
ठीक है जी।
ਖਾਲਸਾ ਜੀ ਆਰਡਰ ਰੱਖ ਲਓ, ਇਹਨਾਂ ਦੇ ਪੈਸੇ
रख
ठीक है?
ਦਾਨ ਚ।
रख लो।
ठीक है हाँ ठीक है।
ਠੀਕ ਹੈ ਜੀ, ਇਹਨਾਂ ਦਾ ਨੰਬਰ ਲੈ ਲਓ।
नंबर है Fouji dhaba एक ही है बाईपास।
ਇਹਨੂੰ ਕੋਲੇ ਰੱਖੋ ਲੰਗਰ ਵਿੱਚ ਪਾ ਲਿਓ ਤੇ ਠੀਕ ਆ।
ਠੀਕ ਹੈ ਜੀ, ਕਿੱਥੇ ਆਏ ਮਾੜਾ ਐਡਰੈਸ ਬੋਲ ਦਿਓ ਆਪਦਾ ਤੁਸੀਂ, ਐਡਰੈਸ ਬੋਲ ਦਿਓ ਕਹਾਂ ਪੇ ਹੈ।
है? ये बड़ा बाईपास बरेली बड़ा बाईपास
ਹਾਂਜੀ,
ਬਰੇਲੀ ਬੜਾ ਬਾਈ।
ग्राम एलादपुर
ਠੀਕ ਆ।
ये लिखा हुआ है फोटो ले लो।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਸੰਗਤ, ਇਹ ਫੌਜੀ ਸਾਹਿਬ ਦਾ ਢਾਬਾ ਵਾ। ਸਿੱਖ ਸੰਗਤਾਂ ਦਾ ਬਹੁਤ ਹੀ ਆਦਰ ਸਤਿਕਾਰ ਕਰਦੇ ਨੇ। ਇਹਨਾਂ ਨੇ ਸਾਨੂੰ ਪ੍ਰਸ਼ਾਦਾ ਛਕਾਇਆ, ਚਾਹ ਛਕਾਈ ਤੇ ਕੋਈ ਵੀ ਮਾਇਆ ਭੇਟਾ ਨਹੀਂ ਲਈ। ਤੇ ਆਉਂਦੀਆਂ ਜਾਂਦੀਆਂ ਸੰਗਤਾਂ ਸਾਰੀਆਂ ਇਹਨਾਂ ਦੇ ਢਾਬੇ ਤੇ ਰੁਕ ਕੇ ਜਾਇਓ ਜੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਐਦਾਂ ਹੀ ਦਾਨ ਕਰਨ ਦਾ ਬਲ ਬਖਸ਼ੇ।
ਵੀਡੀਓ ਬਣਾ ਕੇ ਡਾਲ ਦੇ।
चलिए।
ਆਓ ਵੀਰ ਜੀ ਆਓ।